ਦੇਖੋ, ਲੱਕ ਨੂੰ ਜਿੰਦਾ ਲਾ ਕੇ, ਸੰਗਲ ਲਾ ਕੇ ਵੀਰੇ ਹੁਣੀ ਲੈ ਕੇ ਆਏ। 6 ਮਹੀਨੇ ਹੋ ਗਏ ਬਾਈ ਨੂੰ ਸੰਗਲ ਨਾਲ ਬੰਨੇ ਹੋਏ ਨੇ। ਅੰਮ੍ਰਿਤਪਾਲ ਡੱਬਿਆਂ ਦਾ ਕੰਮ ਕਰਦਾ ਸੀ, 8 ਪੜਿਆ ਹੋਇਆ। ਸਾਲ ਦੇ ਵਿੱਚ ਕੁਝ ਮਹੀਨੇ ਬਹੁਤ ਅਪਸੈਟ ਹੋ ਜਾਂਦਾ ਤੇ ਬਾਕੀ ਸਮਾਂ ਵਧੀਆ ਕੰਮ ਕਰਦਾ। ਇਹ ਹਾਲਾਤ ਕਿਉਂ ਬਣਦੇ ਆ, ਇਹ ਸਮਝਣਾ ਪੈਣਾ ਸਾਨੂੰ। ਹੁਣ ਜਿਵੇਂ ਤਾਂ ਇਹ ਵੀਰਾ ਠੀਕ ਹੋ ਜਾਂਦਾ, ਉਦੋਂ ਦਵਾਈ ਨਹੀਂ ਖਾਂਦਾ, ਬੰਦ ਕਰ ਦਿੰਦਾ। ਜਦੋਂ ਪ੍ਰੋਬਲਮ ਆਉਂਦੀ ਆ ਉਦੋਂ ਘਰ ਦੇ ਵੀ ਫਿਰ ਇਹਨੂੰ ਫੜ ਕੇ ਦਵਾਈਆਂ ਦਵਾਉਂਦੇ ਆ, ਬੰਨ੍ਹਦੇ ਆ। ਜੇ ਇਹ ਦਵਾਈ ਲਗਾਤਾਰ ਖਾ ਲਵੇ 2-3 ਸਾਲ ਤੇ ਇਹ ਵੀਰੇ ਨੂੰ ਪ੍ਰੋਬਲਮ ਆਉਣੀ ਹੀ ਨਹੀਂ।
ਮੜੇ ਮਾਈਕ ਲਾ ਜੀ।
ਮਾਮਾ ਧੀਆਂ ਇਹ?
ਮਾਵਾਂ ਧੀਆਂ ਜੀ।
ਅੱਛਾ, ਕਿੱਥੋਂ ਆਏ ਆ? ਕਿੱਥੋਂ ਲੈ ਕੇ ਆਏ ਆ?
ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਜੀ, ਪਿੰਡ ਖਿੜਕੀਆਂ ਵਾਲਾ ਜੀ।
ਅੱਛਾ।
ਤੇ ਇਹਨਾਂ ਦਾ ਜੀ ਜਿਹੜੀ ਕਿ ਇਹਨਾਂ ਦੀ ਪਹਿਲਾਂ ਜਿਹੜੀ ਮਾਤਾ ਸੀਗੀ ਜੀ ਖਾਲਸਾ ਜੀ ਦੀ, ਉਹ ਵੀ ਦਿਮਾਗੀ ਤੌਰ ਤੇ ਅਪਸੈਟ ਹੋ ਗਈ ਹੈ।
ਹਾਂ।
ਇੱਕ ਇਹਨਾਂ ਦਾ ਭਰਾ ਜੀ, ਫਿਰ ਇਹਨਾਂ ਦੀ ਭੈਣ ਸੀਗੀ ਵਿਆਹੀ ਸੀ, ਉਹਦੇ ਘਰ ਦੀ ਡੈਥ ਹੋ ਗਈ ਜੀ। ਫਿਰ ਉਸ ਤੋਂ ਹੋਰ ਜਗ੍ਹਾ ਤੋਰਤੀ, ਉਹਦੇ ਘਰ ਵਾਲੇ ਨੂੰ ਜੇਲ੍ਹ ਹੋ ਗਈ ਜੀ। ਇਹਦਾ ਘਰ ਸੀਗਾ, ਇਹਦੇ ਚ ਜਿਹੜੇ ਆਪਣੇ ਦਿਓਰ ਸੀ ਉਹਨਾਂ ਨੇ ਰੋਕ ਲਈ। ਆ ਕੁੜੀ ਵਧੀਆ ਪੜ੍ਹੀ ਲਿਖੀ ਸੀਗੀ ਜੀ, ਪੜ੍ਹਦੀ ਸੀਗੀ ਵਧੀਆ। ਜਦੋਂ ਮਾਤਾ ਅਪਸੈਟ ਹੋ ਗਈ ਨਾ, ਸਾਰੇ ਘਰ ਦੇ ਕਾਗਜ਼ ਬਾਲਤੇ ਜੀ, ਫਿਰ ਕੁੜੀ ਦੇ ਵੀ ਬਾਲਤੇ, ਨਾਲ ਇਹਨਾਂ ਨੂੰ ਇੱਥੇ ਲਿਆਂਦਾ ਜੀ। ਕੁੜੀ ਨੇ ਹੁਣ ਪਿਛਲੇ 20 ਦਿਨ ਤੋਂ ਹੀ ਰੋਟੀ ਪਾਣੀ ਨਹੀਂ ਖਾਧਾ ਤੇ ਭੈਣ ਹੈਗੀ ਜਿਹੜੀ ਦੂਜਾ ਉਹਦੇ ਤੇ ਬਾਥਰੂਮ ਕਰ ਦਿੰਦੀ ਜੀ, ਆਪਣਾ ਕੱਪੜਿਆਂ ਦੇ ਵਿੱਚ ਬਾਥਰੂਮ ਕਰਦੇ, ਜਿੱਥੇ ਖਾਣਾ ਬਣਾਉਂਦੇ ਉੱਥੇ ਫਲੱਸ਼ ਕਰ ਦਿੰਦੀ ਹੈਗੀ ਜੀ। ਇਹ ਵਿਚਾਰਾ ਮਜ਼ਦੂਰੀ ਕਰਦੇ, ਸੀਰੀ ਲੱਗਿਆ ਜੀ। ਉਹ ਨਾਲ ਬੰਦਾ ਜ਼ਿਮੀਂਦਾਰ ਖੜਾ ਜੀ, ਜਿਹੜਾ ਸੀਰੀ ਲੱਗਿਆ ਹੈਗਾ ਜਿਨ੍ਹਾਂ ਦੇ ਜੀ। ਵਿਚਾਰਾ ਇਹ ਕੰਮ ਤੋਂ ਆਉਂਦਾ, ਫਿਰ ਇਹਨਾਂ ਨੂੰ ਆ ਕੇ ਨਮਾ ਕੇ ਜਾਂਦਾ। ਇਹਦੇ ਵਿਚਾਰਾ ਬੁੜੀ ਤੋਂ ਲੋਟ ਨਹੀਂ ਆਉਂਦਾ ਜੀ, ਇਕੱਲੀ ਤੋਂ ਹੀ। ਕੋਈ ਵੀ ਸਾਂਭਣ ਵਾਲਾ ਹੈ ਨਹੀਂ ਪਰਿਵਾਰ ਦੇ ਵਿੱਚ ਜੀ। ਫਿਰ ਇਹਨੂੰ ਅਸੀਂ ਪੈਸੇ ਇਕੱਠੇ ਕਰਕੇ ਅੰਮ੍ਰਿਤਸਰ ਲੈ ਕੇ ਗਏ ਜੀ। ਅੰਮ੍ਰਿਤਸਰ ਜੀ ਲੈ ਗਏ ਜੀ। ਅੰਮ੍ਰਿਤਸਰ ਉੱਥੇ ਵੀ ਜਾਣੀ ਕਿ ਜ਼ਿਆਦਾ ਸ਼ੋਰ ਸ਼ਰਾਬਾ ਸੀ, ਨੇ ਕਿਹਾ ਵੀ ਜ਼ਿਆਦਾ ਪਾਗਲ ਨਾ ਹੋ ਜਾਣ, ਉੱਥੋਂ ਵਿਚਾਰਾ ਵਾਪਸ ਗਏ ਜੀ। ਫਿਰ ਮੈਂ ਸੋਸ਼ਲ ਮੀਡੀਆ ਚਲਾਉਣਾ ਜੀ, ਮੈਂ ਤੁਹਾਡੀ ਐਡ ਦੇਖੀ ਜੀ ਤੇ ਮੈਂ ਇਹਨਾਂ ਨੂੰ ਕਿਹਾ, ਫਿਰ ਆਪਣੀ ਕਾਲ ਕੀਤੀ ਦੋ ਵਾਰੀ ਇੱਥੇ, ਫਿਰ ਇੱਥੋਂ ਆਪਾਂ ਨੂੰ ਨੰਬਰ ਮਿਲਿਆ ਜੀ, ਫਿਰ ਤਾਂ ਕਰਕੇ ਇੱਥੇ ਲੈ ਕੇ ਆਏ ਜੀ। ਇਹਨਾਂ ਦਾ ਕੋਈ ਇੱਥੇ ਇਹਨਾਂ ਦਾ ਰਹਿ ਕੇ ਇੱਥੇ ਅਸੀਂ ਗੇੜਾ ਵੀ ਮਾਰ ਲਿਆ ਕਰਾਂਗੇ ਜੀ। ਇਹਨਾਂ ਨੂੰ ਵਾਪਸ ਲੈ ਜੋ ਠੀਕ ਹੋ ਜੀ। ਪਰਿਵਾਰ ਵਧੀਆ ਹੈਗਾ ਜੀ, ਇਹਨਾਂ ਦੇ ਰੱਖ ਲੈਣਗੇ ਜੀ, ਕੁੜੀ ਨੂੰ ਵਿਆਹ ਕੇ ਗਾਂਹ ਤੋਰ ਦੇਣਗੇ ਜੀ, ਸੈੱਟ ਹੋ ਜਾਂਦਾ ਜੀ। ਰਾਤ ਨੂੰ ਭੱਜ ਜਾਂਦੀ, ਕਹਿੰਦੀ ਬਿਜਲੀ ਨੂੰ ਹੱਥ ਲਾਉਣਾ ਜੀ ਮੈਂ।
ਕਿੰਨਾ ਪੜ੍ਹੀ ਆ ਤੂੰ ਕੁੜੀਏ? ਪੜ੍ਹੀ ਹੈ ਕੋਈ?
ਪੜ੍ਹੀ ਹੈ ਜੀ, ਬੋਲਦੇ ਨੇ।
ਇਹ 8 ਪੜ੍ਹੀ, ਬੋਲਦੇ ਨਹੀਂ ਹੁਣ ਜੀ।
ਜਲੰਧਰ ਜਲੰਧਰ ਸੰਸਥਾ ਸੀ ਸਰਕਾਰੀ ਜਿੱਥੇ ਹਾਂ ਜੀ, ਪੂਰਾ ਵਧੀਆ ਬੋਲ
ਨਹੀਂ, ਪਹਿਲਾਂ ਬੋਲਦੀ ਸੀ, ਹੁਣ ਵੀ ਬੋਲ।
ਵਧੀਆ ਪੜ੍ਹੀ ਲਿਖੀ ਸੀ।
ਭੈਣੇ ਸਤਿ ਸ੍ਰੀ ਅਕਾਲ, ਤੇਰਾ ਕੀ ਨਾਂ? ਇੱਧਰ ਦੇਖ ਮੇਰੇ ਵੱਲ, ਇੱਧਰ ਦੇਖ।
ਬਾਬੇ ਨੂੰ
ਕੀ ਨਾਂ ਤੇਰਾ? ਕੀ ਨਾਮ ਆ? ਨਾਮ ਦੱਸ ਕੀ ਆ, ਬੋਲ ਕੇ ਦੱਸ ਕੀ ਨਾਂ ਤੇਰਾ? ਇੱਧਰ ਦੇਖ ਮੇਰੇ ਵੱਲ, ਇੱਧਰ ਇੱਧਰ ਝਾਕ ਮੇਰੇ ਵੱਲ।
ਦੱਸ ਦੇ।
ਕੀ ਨਾਂ ਤੇਰਾ? ਨਾਂ ਕੀ ਹੈ ਮੇਰੀ ਧੀ ਦਾ? ਕੀ ਨਾਮ? ਕੀ ਨਾਮ ਆ? ਨਾਮ ਕੀ ਹੈ ਤੇਰਾ? ਕੀ ਨਾਮ ਆ ਤੇਰਾ? ਕੀ ਨਾਮ ਆ? ਨਾਮ ਕੀ ਹੈ ਤੇਰਾ?
ਨਾਮ ਦੱਸ।
ਭੈਣੇ ਕੀ ਨਾਂ ਤੇਰਾ? ਕੀ ਨਾਂ? ਕੰਨ 'ਚ ਦੱਸ ਦੇ। ਹੈ ਕੀ?
ਰਾਣੋ ਕੀ ਰਮਨ? ਤੂੰ ਰਮਨ ਆ? ਲੈ ਨਹੀਂ, ਰਮਨ ਆ ਤੂੰ। ਆਹ ਕੌਣ ਆ ਰਮਨ? ਇਹ ਕੌਣ ਆ? ਮੰਮੀ ਆ। ਇਹਦਾ ਕੀ ਨਾਮ ਆ? ਇਹਦਾ ਕੀ ਨਾਮ ਆ? ਕੀ ਨਾਮ ਇਹਦਾ? ਮਨਪ੍ਰੀਤ ਹੈ ਨਾ? ਇਹ ਤਾਂ ਬੋਲਦੀ ਹੈ ਕੁੜੀ।
ਪਿਛਲੇ 20 ਦਿਨ ਤੋਂ ਰੋਟੀ ਨਹੀਂ ਖਾਧੀ ਨੇ।
ਜੇ 20 ਦਿਨਾਂ ਤੋਂ ਫਿਰ ਰੋਟੀ ਨਾ ਖਾਧੀ ਹੁੰਦੀ, ਹੁਣ ਨੂੰ ਖਤਮ ਹੋ ਜਾਣਾ ਸੀ ਇਹਨੇ, ਕੁਛ ਨਾ ਕੁਛ ਤਾਂ ਖਾਧਾ ਹੀ ਹੋਊ।
ਨਹੀਂ, ਕੱਲੀ ਚਾਹ ਪੀਂਦੀ, ਚਾਹ ਨਹੀਂ।
ਇਹ ਮਾੜੀ ਮੋਟਾ ਕਦੇ ਮਾੜੀ ਚਾਹ, ਉਹ ਵੀ ਕਿਤੇ ਕਿਤੇ ਪੀਣੀ ਕਰਾ।
ਤੁਹਾਡੇ ਕੀ ਲੱਗਦੀ ਹੈ?
ਹਾਂਜੀ, ਇਹ ਮੇਰੀ ਭਾਣ।
ਤੁਹਾਡੇ ਕੀ ਲੱਗਦੇ ਆ? ਭਾਣਜੀ ਹੈ ਤੁਹਾਡੀ। ਦੇਖੋ, ਗੱਲ ਇਹ ਆ ਵੀ ਆਪਾਂ ਇਹਨੂੰ ਐਡਮਿਟ ਕਰ ਲੈਂਦੇ ਹਾਂ, ਤੁਹਾਨੂੰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ।
ਅੱਛਾ ਅੱਛਾ,
ਆਪਾਂ 15-20 ਦਿਨ ਇੱਥੇ ਰੱਖਦੇ ਇਹਨਾਂ ਨੂੰ, ਠੀਕ ਹੋ ਜਾਣਗੇ। ਇਹ ਕੁੜੀ ਤਾਂ ਜਮਾ ਠੀਕ ਹੋ ਜਾਊ, ਪਰ ਤੁਹਾਡਾ ਸਾਥ ਚਾਹੀਦਾ ਨਾਲ।
ਹਾਂਜੀ
ਸਾਥ ਬਿਲਕੁਲ ਦੇ ਦਾਂਗੇ ਜੀ।
ਠੀਕ ਆ, ਕਰ ਲਈਏ ਦਾਖਲ?
ਹਾਂਜੀ।
ਰਹੇਗਾ ਨਾਲ ਨਾ?
ਤੇ
ਇਹਨਾਂ ਪਰਿਵਾਰ ਦੇ ਵਿੱਚ ਇੱਕ ਹੀ ਛੱਡ ਜਾਂਗੇ ਜੀ ਫਿਰ ਅਸੀਂ ਕੋਈ ਇਹਨਾਂ।
ਆ ਕੋਈ ਵੀ ਇੱਕ ਮੈਂਬਰ ਚਾਹੀਦਾ ਜਿਹੜਾ ਸਹੀ ਆ ਬੰਦਾ, ਜਿਹੜਾ ਜ਼ਿੰਮੇਵਾਰੀ ਵਾਲਾ।
ਉਹ ਭੈਣ ਜੀ ਦੇ ਵੀ ਇਸੇ ਹਾਲਾਤ ਸੀ, ਉਹ ਤਾਂ ਕੱਪੜੇ ਲਾਹ ਕੇ ਸੁੱਟ ਦਿੰਦੀ ਜੀ ਉਹ ਤਾਂ।
ਹਾਂ ਹਾਂ, ਦੋਨਾਂ ਨੂੰ ਦਾਖਲ ਕਰਾਂਗੇ।
ਹਾਂਜੀ।
ਮਤਲਬ ਨਾਲ ਕੌਣ ਰਹੂਗਾ ਇਹ ਦੱਸੋ।
ਇਹਨਾਂ ਦੇ ਜਾਂ ਤਾਂ ਲੜਕੇ ਨੂੰ ਭੇਜ ਦਾਂਗੇ, ਜਾਂ ਇਹਨਾਂ ਦੀ ਇੱਕ ਭੈਣ ਹੈਗੀ ਜੀ, ਉਹ ਮਾੜੇ ਜਿਹੇ ਠੀਕ ਹੈਗੀ ਜੀ, ਜਾਂ ਉਹਨੂੰ ਭੇਜ ਦਿਆਂਗੇ ਜੀ ਆਪਾਂ ਕਿਸੇ ਨੂੰ, ਕਿਸੇ ਨਾ ਕੋਈ ਨਾ ਕੋਈ।
ਹੁਣ ਅੱਜ ਕੌਣ ਰਹੂਗਾ? ਅੱਜ ਇਹ ਰਹਿਣਗੇ?
ਅੱਜ ਕੋਈ ਹੀਲਾ ਕਰਦੇ ਹਾਂ ਜੀ ਫਿਰ ਕੋਈ ਨਾ ਕੋਈ।
ਹਾਂ, ਬੁਲਾ ਲਓ ਫਿਰ, ਆਪਾਂ ਉਸ ਤੋਂ ਬਾਅਦ ਹੀ ਪਰਚੀ ਕੱਟੀਏ।
ਇਹ ਪਰਚੀ ਤੁਸੀਂ ਕੱਟ ਦਿਓ, ਕੋਈ ਨਾ ਕੋਈ ਹੀਲਾ ਕਰਦੇ ਹਾਂ ਜੀ ਫਿਰ ਇਹਨਾਂ ਦਾ। ਫਿਰ ਅੱਜ ਜਦੋਂ ਚਾਚਾ ਜੀ ਨੂੰ ਇੱਕ ਵਾਰੀ ਛੱਡ ਜਾਂਗੇ, ਫਿਰ ਕੋਈ ਰਾਏ ਬਣਾਉਣੀ ਹੈਗੀ ਜੀ।
ਰਮਨਦੀਪ ਇਹਦਾ ਨਾਂ?
ਹਾਂਜੀ, ਇਹਨਾਂ ਨਾਲ ਰਮਨਦੀਪ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਰਮਨਦੀਪ ਸਿੰਘ 2011 ਦਾ ਸੰਗਲ ਨਾਲ ਬੰਨਿਆ ਬਾਪੂ ਕਹਿੰਦਾ। ਦਵਾਈ ਚੱਲਦੀ ਆ, ਪਰ ਘਰੋਂ ਭੱਜ ਜਾਂਦਾ, ਭੰਗ ਪੀਂਦਾ, ਭੰਗ ਨਾਲ ਹੋਰ ਅਪਸੈਟ ਹੋ ਜਾਂਦਾ ਤੇ ਸੰਗਲ ਲਾਉਣਾ ਮਜਬੂਰੀ ਆ ਕਹਿੰਦੇ। ਸੰਗਲ ਵੀ ਦੇਖੋ ਜੰਗਾਲ ਲੱਗਿਆ ਪਿਆ ਤੇ ਜਿੰਦਾ ਬਾਪੂ ਨਵਾਂ ਲੈ ਕੇ ਮੁੱਲ ਲਾ ਕੇ ਲੈ ਕੇ ਆਇਆ। ਤੇ ਬੜੀ ਤਰਾਸਦੀ ਆ ਇਹ, ਬੜਾ ਦੁੱਖ ਆ ਇਸ ਗੱਲ ਦਾ। ਸੁਰ ਸਿੰਘ ਵਾਲਾ ਇਤਿਹਾਸੀ ਧਰਤੀ, ਉੱਥੋਂ ਇਕੱਲਾ ਇਹ ਨਹੀਂ, ਹੁਣ ਤੱਕ ਬਹੁਤ ਸਾਰੇ ਮਰੀਜ਼ ਸਾਡੇ ਕੋਲੇ ਆ ਚੁੱਕੇ ਆ ਉਸ ਇਲਾਕੇ ਤੋਂ। ਪਹਿਲਾਂ ਸਾਡੇ ਕੋਲੇ ਵੀਰਾ ਵਾ ਜਸਪਾਲ ਸਿੰਘ ਕਵੀਸ਼ਰ ਸੀ, ਉਹ ਢਾਡੀ ਸਿੰਘ ਸੀਗਾ। ਬਾਪੂ ਉਹਨਾਂ ਦਾ ਕਾਹਨ ਸਿੰਘ, ਉਹਨਾਂ ਦਾ ਭਰਾ ਤੇ ਬਾਈ ਜਸਪਾਲ ਸਿੰਘ, ਤਿੰਨੋਂ ਹੀ ਬੜੇ ਤਕੜੇ ਢਾਡੀ ਸੀ। ਬਾਈ ਅਪਸੈਟ ਹੋ ਗਿਆ ਸੀ, 22-23 ਸਾਲ ਹੋ ਗਏ ਰੂੜੀਆਂ ਤੇ ਗੰਦ ਖਾਂਦਾ ਫਿਰਦਾ ਸੀ। ਧੰਨਵਾਦ ਆ ਕਮਲਜੀਤ ਬਾਈ ਹੁਣਾਂ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ, ਉਹਨੂੰ ਵੀਰ ਨੂੰ ਇੱਥੇ ਲੈ ਕੇ ਆਏ। ਹੁਣ ਸਾਡੇ ਕੋਲ ਰਹਿ ਰਿਹਾ, ਬਿਲਕੁਲ ਠੀਕ ਆ ਬਾਈ ਉਹ। ਤੇ ਇਦਾਂ ਹੀ ਬਾਪੂ ਆਪਦੇ ਪੁੱਤ ਨੂੰ ਲੈ ਕੇ ਆਇਆ, ਗੁਰੂ ਦਾ ਸਿੱਖ ਆ। ਪਰ ਕੈਸੀ ਸਾਡੇ ਪੰਜਾਬ 'ਚ ਇਹ ਭੇਡ ਚਾਲ ਚੱਲੀ ਆ, ਕੈਸੀ ਇਹ ਭੰਗ ਦੀ ਹਨੇਰੀ ਚੱਲੀ ਆ ਚੰਗੇ ਗੁਰਸਿੱਖ ਪਰਿਵਾਰਾਂ ਦੇ ਪੁੱਤ ਸਿਗਰਟਾਂ ਬੀੜੀਆਂ ਪੀ ਪੀ ਕੇ, ਭੰਗ ਪਾ ਪਾ ਕੇ ਵਿੱਚ ਕਮਲੇ ਹੋ ਗਏ, ਸੰਗਲ ਲੱਗ ਗਏ ਉਹਨਾਂ ਨੂੰ। ਆ ਦੰਦ ਦੁੰਦ ਗਲੇ ਪਏ ਆ ਰਮਨਦੀਪ ਦੇ ਭੰਗ ਵਾਲੀਆਂ ਸਿਗਰਟਾਂ ਪੀ ਪੀ ਕੇ। ਤੇ ਬਾਪ ਗੁਰੂ ਦਾ ਸਿੱਖ ਆ। ਜਿੱਥੇ ਘਰਾਂ ਦੇ ਵਿੱਚ ਘਰਾਂ ਦੇ ਨੇੜ ਦੀ ਵੀ ਕੋਈ ਲੰਘਦਾ ਨਹੀਂ ਸੀ ਤਮਾਕੂ ਬੀੜੀ ਵਾਲਾ, ਉੱਥੇ ਪੁੱਤ ਆਪਦੇ ਪੁੱਤ ਇਹਨਾਂ ਕੰਮਾਂ ਤੇ ਲੱਗ ਗਏ। ਕੀ ਕਰੇ ਬੰਦਾ? ਹੁਣ 2011 ਦਾ ਬਾਪੂ ਕਹਿੰਦਾ ਬੰਨ ਰਿਹਾ ਮੈਂ ਇਹਨੂੰ ਸੰਗਲ ਨਾਲ, ਖੁੱਲ ਜਾਂਦਾ ਜਾਂ ਅਸੀਂ ਖੋਲ ਦਿੰਨੇ ਆ, ਚਲੇ ਜਾਂਦਾ, ਫੇਰ ਬੰਨ ਲਈਦਾ। ਐਸਾ ਚੱਲਣ ਚੱਲਿਆ ਇਹ ਪਿੰਡਾਂ 'ਚ। ਸਾਡੇ ਪਿੰਡਾਂ 'ਚ ਧਰਮਸ਼ਾਲਾ ਬਣੀਆਂ ਹੋਈਆਂ, ਜਿੱਥੇ ਕਿਸੇ ਟਾਈਮ ਬਰਾਤ ਆਉਂਦੀ ਸੀ, ਗਰੀਬ ਪਰਿਵਾਰ ਦੀ ਬਰਾਤ ਉਤਰਦੀ ਸੀ। ਉਹਨਾਂ ਧਰਮਸ਼ਾਲਾ 'ਚ ਹੁਣ ਉੱਥੇ ਬੈਠੇ ਸਿਗਰਟਾਂ ਭੰਗ ਪੀ ਜਾਂਦੇ ਬੈਠੇ। ਬਹੁਤ ਸਾਰੇ ਪਿੰਡਾਂ 'ਚ, ਬਹੁਤ ਸਾਰੇ ਪਿੰਡਾਂ 'ਚ ਹਾਲਾਤ ਬਣੇ ਹੋਏ ਆ। ਪੰਚਾਇਤਾਂ ਨੂੰ ਬੇਨਤੀ ਆ ਬਾਈ, ਜਿੱਥੇ ਇਦਾਂ ਦੇ ਝੁੰਡਾਂ ਦੇ ਝੁੰਡ ਬਹਿੰਦੇ ਆ, ਭੰਗ ਪੀਣ ਨੂੰ ਜਗ੍ਹਾ ਮਿਲ ਗਈ ਇਹਨਾਂ ਨੂੰ, ਉੱਥੇ ਤੁਸੀਂ ਉਪਰਾਲਾ ਕਰੋ ਵੀ ਉਹਨਾਂ ਨੂੰ ਇਦਾਂ ਦੀ ਜਗ੍ਹਾ ਹੀ ਨਾ ਮਿਲੇ ਬਹਿਣ ਨੂੰ। ਆਪੇ ਆਪੋ ਆਪਣੇ ਘਰਾਂ ਜਾਣਗੇ, ਤੜਕੇ ਉੱਠਦੇ ਆ, ਉੱਥੇ ਜਾ ਕੇ ਬਹਿ ਜਾਣਾ, ਉੱਥੇ ਬਸ ਮਲ ਮਲ ਕੇ ਲਈ ਆਉਂਦੇ ਆ, ਪੀ ਜਾਂਦੇ ਆ, ਫਿਰ ਕਮਲੇ ਹੋ ਜਾਂਦੇ, ਸੰਗਲ ਲੱਗ ਜਾਂਦੇ ਆ। ਉੱਥੇ ਹੀ ਪਿੰਡ 'ਚ ਹੀ ਮਲੀ ਜਾਂਦੇ ਬੈਠੇ। ਬਹਿੰਦੇ ਕਿੱਥੇ ਆ ਤਾਂ ਉੱਥੇ ਕੋਈ ਜਗ੍ਹਾ ਵਾ ਕੋਈ ਜਿੱਥੇ ਪੀਂਦੇ ਬੈਠ ਕੇ?
ਬਾਹਰ ਬਾਹਰ।
ਪਿੰਡ ਤੋਂ ਬਾਹਰ ਕੀ ਜਗ੍ਹਾ ਉੱਥੇ?
ਹਾਂਜੀ, ਉੱਥੇ ਸੁਸਾਇਟੀ ਦੇ ਲਾਗੇ ਆ।
ਨਹੀਂ, ਬਿਲਡਿੰਗ ਕਾਹਦੀ ਆ ਉਹ?
ਉਹ ਤੇ ਵੈਸੇ ਵਿਹਲੇ ਥਾਂ ਪਿਆ, ਹਾਂਜੀ, ਖਾਲੀ ਪਈ।
ਖਾਲੀ ਪਈ ਆ। ਸ਼ਾਮਲਾਟ ਆ
ਨਾ ਬਣਿਆ ਨਹੀਂ, ਪੈਸੇ ਜਿਹਾ ਬਣਿਆ ਮਾੜਾ ਮੋੜ ਜਿਹਾ, ਉਹ ਮੁੜ ਕੇ ਬੰਦ ਹੋ ਗਿਆ।
ਜਿਵੇਂ ਉਹ ਧਰਮਸ਼ਾਲਾ ਜੀ ਬਣੀ ਹੁੰਦੀ, ਧਰਮਸ਼ਾਲਾ ਹੀ ਸੀ ਨਾ?
ਅੱਛਾ।
ਹਾਂ, ਧਰਮਸ਼ਾਲਾ ਹੀ ਸੀ। ਦੇਖੋ, ਧਰਮਸ਼ਾਲਾ ਜਿਹੜੀਆਂ ਬਣੀਆਂ ਸੀ ਪਿੰਡਾਂ 'ਚ ਕਿਹੜੇ ਕੰਮ ਲਈ ਬਣੀਆਂ, ਹੁਣ ਕਿਹੜੇ ਕੰਮ ਆ ਰਹੀਆਂ? ਧਰਮਸ਼ਾਲਾ ਲਫ਼ਜ਼ ਮਤਲਬ ਕੀ ਮਹੱਤਤਾ ਰੱਖਦੇ ਆ ਤੇ ਹੋ ਕੀ ਰਿਹਾ ਉੱਥੇ? ਧੰਨਵਾਦ ਆ ਬਾਈ ਹੁਣੀ ਲੈ ਕੇ ਆਏ ਨੇ ਜਿਹੜੇ, ਸ਼ੁਕਰਾਨਾ ਇਹਨਾਂ ਦਾ। ਚਲੋ ਵਾਹਿਗੁਰੂ ਮਿਹਰ ਕਰਨ, ਬਾਪੂ ਦਾ ਪੁੱਤ ਠੀਕ ਹੋ ਜਾਵੇ। ਕਿੰਨਾ ਪੜ੍ਹੇ ਹੋ ਤੁਸੀਂ?
ਮੈਂ 10 ਪੜ੍ਹੀ,
ਤੇ ਬੱਚੀਆਂ ਕਿੰਨੀਆਂ ਪੜ੍ਹੀਆਂ ਤੁਹਾਡੀਆਂ?
ਇਹ 10 ਪੜ੍ਹੀ, ਇਹ ਨਹੀਂ
ਇਹ ਮੁੰਡਾ
ਮੁੰਡਾ 10।
ਉਹ ਵੀ 10 ਪੜ੍ਹਿਆ ਹੋਇਆ। ਤੇ ਵਿਆਹ ਹੋਇਆ?
ਨਸ਼ਈਆ ਇੱਕ
ਮੁੰਡਾ ਨਸ਼ੇ ਕਰਦਾ। ਵਿਆਹ ਹੋਇਆ ਉਹਦਾ?
ਆਪ ਮੁੰਡੇ।
ਉਹਦੇ ਗਾਂਹ ਬੱਚੇ ਦੋ ਪੁੱਤ ਆ, ਉਹ ਕਿੱਥੇ ਆ?
ਹੀ ਆ।
ਤੁਹਾਡੇ ਨਾਲ ਆ ਘਰ ਅਲੱਗ?
ਅੱਡ ਰਹਿੰਦੇ ਆ, ਕਿਰਾਏ ਤੇ ਰਹਿੰਦੇ ਆ ਜੀ।
ਰੋਟੀ ਅੱਡ ਹੈ ਜੀ, ਰੋਟੀ ਅੱਡ।
ਅੱਛਾ, ਨਹੀਂ, ਨੂੰਹ ਤੇ ਬੱਚੇ ਤੇ ਮੁੰਡਾ ਅੱਡ ਰਹਿੰਦੇ ਆ, ਤੁਸੀਂ ਚਾਰੇ ਜਾਣੇ ਅਲੱਗ ਰਹਿੰਦੇ।
ਹਾਂਜੀ,
ਹੈ ਤਾਂ ਇੱਕੋ ਹੀ ਕਮਰਾ, ਰਸੋਈ ਉੱਥੇ ਰੋਟੀ ਉਹ ਪਕਾਉਂਦੀ ਹੈ, ਉੱਥੇ ਮੈਂ ਪਕਾਉਂਦੀ, ਤਾਂ ਹੀ ਤਾਂ ਸਿਆਪਾ ਹੁੰਦਾ, ਰੌਲਾ ਪੈਂਦਾ ਵੀ ਕੁੜੀਆਂ ਨੂੰ ਕਿਸੇ ਪਾਸੇ ਤੋਰੋ, ਲੜਾਈ ਕਰਦੀ ਆ ਰੋਜ਼ ਸਾਡੇ ਨਾਲ।
ਇੱਕੋ ਮਕਾਨ ਦੇ ਵਿੱਚ ਅੱਡ ਰਹਿੰਦੇ ਆ। ਇਹ ਰੋਟੀ ਆਪਣੀ ਆਪ ਬਣਾਉਂਦੇ ਨੇ, ਆਪਣੀ ਆਪ। ਰਸੋਈ ਇੱਕੋ ਹੀ ਆ।
ਹੁਣ ਆਏ ਤਾਂ ਨਹੀਂ ਸਾਨੂੰ ਪੁੱਛਦੀ, ਕੁੜੀਆਂ ਦਾ ਕੋਈ ਹੀਲਾ ਕਰੋ।
ਕੁੱਟਦੀ ਆ, ਮਾਰਦੀ ਆ ਜੀ, ਬਹੁਤ ਬੁਰਾ ਹਾਲ ਕਰਦੀ ਆ ਆਪਣੇ ਆਪ ਨਾਲ। ਮੈਨੂੰ ਤਾਂ ਹੁਣ ਪਤਾ ਲੱਗਿਆ ਜੀ
ਕੌਣ?
ਬਹੁਤੀ
ਨੂੰਹ ਇਹਨਾਂ ਦੀ
ਉਹ ਕਾਹਤੋਂ ਕੁੱਟਦੀ ਆ?
ਉਹ ਕਹਿੰਦੀ ਸਾਡੇ ਤੇ ਜ਼ਿੰਮੇਵਾਰੀ ਨਾ ਪਵੇ, ਬੁਢਾਪਾ ਆ ਗਿਆ ਸਾਨੂੰ।
ਪਹਿਲੀ ਗੱਲ ਤਾਂ ਇੱਕ ਮਾਂ ਫਿਕਰ ਨਾ ਕਰ ਤੂੰ, ਅਸੀਂ ਵੀ ਤੇਰੇ ਪੁੱਤ ਆ।
ਹਾਂਜੀ, ਪੁੱਤ ਹੀ ਆ।
ਕੋਈ ਜ਼ਿੰਮੇਵਾਰੀ ਉਹਨਾਂ ਨੂੰ ਕਹਿ ਤੁਹਾਡੇ ਤੇ ਨਹੀਂ ਪੈਂਦੀ।
ਕਹਿੰਦੇ ਮਰਿਆ ਤੇ ਮੂੰਹ 'ਚ ਪਾਣੀ ਕੁੜੀਆਂ ਹੀ ਪਾਉਣੀਆਂ ਤੇ ਕੁੜੀਆਂ ਰੋਟੀ ਦਿੰਦੀਆਂ।
ਮਾਂ, ਉਹਨਾਂ ਨੂੰ ਇੱਕ ਗੱਲ ਕਹਿ ਦੀ ਵੀ ਤੁਹਾਡੇ ਤੇ ਜ਼ਿੰਮੇਵਾਰੀ ਨਹੀਂ ਪਊਗੀ, ਵੀ ਸਾਡਾ ਪੁੱਤ ਹੈਗਾ ਉੱਥੇ ਇੱਕ, ਉਹ ਸਾਂਭ ਲੂਗਾ।
ਕਈ ਤੂੰ ਇਹਨਾਂ ਰੋਟੀ ਦਿੰਦੇ, ਤੇਰੇ ਮੂੰਹ 'ਚ ਮਰੀ ਦੇ ਪਾਣੀ ਇਹੀ ਪਾਉਣਗੀਆਂ। ਮੈਂ ਤਾਂ ਰਮਿੰਦਰ ਕੌਰ ਹੈ ਜੀ।
ਇਹਦਾ ਕੀ ਨਾਮ ਆ? ਰਮਿੰਦਰ ਕੁਰੇ, ਸਤਿ ਸ੍ਰੀ ਅਕਾਲ।
ਨਾ ਪਤਾ ਹੀ ਨਹੀਂ,
ਰਮਿੰਦਰ, ਤੇਰਾ ਨਾਂ ਕੀ ਆ? ਤੇਰਾ ਨਾਂ ਕੀ ਆ ਭੈਣੇ? ਤੇਰਾ ਨਾਂ ਕੀ ਆ? ਬੋਲ ਕੇ ਦੱਸ, ਕੀ ਨਾਂ ਤੇਰਾ? ਤੇਰਾ ਨਾਂ ਕੀ ਹੈ ਭੈਣੇ? ਭੈਣੇ, ਤੇਰਾ ਨਾਂ ਕੀ ਆ?
ਬੈਠੀ ਗਾਲਾਂ ਕੱਢੀ ਜਾਂਦੀ ਆ। ਹਾਂ, ਬਾਥਰੂਮ ਜਿੱਥੇ ਬੈਠੀ ਉੱਥੇ ਹੱਥ ਨਾਲ ਖੂਹੀ ਜਾਊਗੀ।
ਭੈਣੇ, ਤੇਰਾ ਨਾਂ ਕੀ ਆ? ਭੈਣੇ, ਕੀ ਨਾਂ ਤੇਰਾ? ਕਾਕਾ, ਹੱਥ ਸੁੱਚੇ ਕਰਾਇਓ। ਕੀ ਨਾਂ ਤੇਰਾ?
ਕੱਲ ਤਾਂ ਕਹੀ
ਆਪਣੇ ਬੁੱਢੇ ਬਣਾ ਦੇ।
ਆ ਫੜ ਲਿਓ ਕਹਿਣਾ, ਤੂੰ ਫੜ ਲੈ ਪੁੱਟੋ।
ਰਾਣੀ
ਹਾਂ ਭੈਣੇ, ਤੇਰਾ ਕੀ ਨਾਮ ਆ?
ਘਰੇ ਰਾਣੀ ਕੇ।
ਰਾਣੀ ਆ ਤੇਰਾ ਨਾਂ?
ਹਾਂ, ਕੱਚਾ ਨਾਂ ਰਾਣੀ
ਰਾਣੀ ਆ ਤੂੰ? ਤੇਰਾ ਕੀ ਨਾਮ ਭੈਣੇ? ਹੈ ਕੀ?
ਪਰਮਜੀਤ ਆ।
ਪਰਮਜੀਤ ਕੌਰ ਆ ਤੂੰ? ਪੰਮੀ ਆ ਤੂੰ?
ਹਾਂ, ਪੰਮੀ
ਇਹਦਾ ਨਾਂ ਰਾਣੀ ਆ। ਇਹ ਕੌਣ ਨੇ? ਇਹਨਾਂ ਦਾ ਕੀ ਨਾਂ ਹੈ? ਜਗਤਾਰ,
ਜਗਪਾਲ।
ਜਗਪਾਲ ਸਿੰਘ। ਇਹ ਕੌਣ ਆ? ਇਹਨਾਂ ਦਾ ਕੀ ਨਾਂ? ਮਲਕੀਤ ਕੌਰ ਆ।
ਇਹ ਕੁੜੀ ਮਾੜਾ ਮੋਟਾ ਰੋਟੀ ਅੱਟੀ ਬਣਾਉਂਦੀ ਆ ਜੀ, ਉਹਨਾਂ ਤੋਂ ਬਣਦੀ ਨਹੀਂ ਹੈਗੀ।
ਇਹੀ ਸਾਂਭਦੀ ਆ, ਇਹੀ ਸਾਰਾ ਕੁਛ ਕਰਦੀ ਆ। ਇਹਨੂੰ ਦੌਰੇ ਪੈਂਦੇ ਆ।
ਇਹ ਇਹਨੇ ਫੇਰ ਵੀ ਠੀਕ ਆ।
ਇਹਨੂੰ ਦੌਰੇ ਪੈਂਦੇ ਆ।
ਆ ਬਾਂਹ ਇੱਕ ਹੈ
ਤੁਹਾਡੇ ਪਰਿਵਾਰ 'ਚ ਪਹਿਲਾਂ ਕਿਸੇ ਨੂੰ ਬਿਮਾਰੀ ਸੀਗੀ, ਇਹਨਾਂ ਦੇ ਨਾਨਕਿਆਂ 'ਚ ਜਾਂ ਦਾਦਕਿਆਂ 'ਚ?
ਨਾ ਜੀ, ਕਿਸੇ ਨੂੰ ਨਹੀਂ ਸੀ।
ਰਾਣੀ, ਸਤਿ ਸ੍ਰੀ ਅਕਾਲ ਭੈਣੇ।
ਇਹ ਤਾਂ ਜੀ
ਵਾਹਿਗੁਰੂ ਵਾਹਿਗੁਰੂ।
ਸੱਚੀ ਗੱਲ ਆ ਦੇ
ਰਿਸ਼ਤੇ ਬਾਰੇ ਦਿਖਾਇਆ ਸੀਗਾ,
ਇਹ ਤੇਰਾ ਭਰਾ ਹੈ ਤੇਰੇ
ਹੈ,
ਕਿਸੇ ਰਿਸ਼ਤੇ ਬਾਰੇ ਦਿਖਾਇਆ ਸੀਗਾ।
ਰਿਸ਼ਤਾ ਦਿਖਾਇਆ ਸੀ ਉਧਰ ਦੇ ਬਾਅਦ ਚ ਫਿਰ ਗੁੰਮ ਜਿਹੀ ਹੋ ਗਈ।
ਵਿਆਹ ਨਹੀਂ ਸੀ ਹੋਇਆ ਹਜੇ।
ਇੱਥੇ ਜਾ ਕੇ ਕੰਮ ਹੀ ਨਹੀਂ ਕੀਤਾ ਜੀ,
ਵਿਆਹ ਬਾਅਦ ਚ ਕੀਤਾ ਵਾ, ਜਦ ਬਿਮਾਰ ਹੋ ਗਈ ਜੀ।
ਮਾੜੀ ਮੋਟੀ ਠੀਕ ਹੋ ਗਈ ਸੀ ਉਹ।
ਦੇਖ ਦਿਖਾਈ ਸੀ, ਦਿਖਾਉਣ ਨਾਲ ਹੀ ਦਿਮਾਗ 'ਚ ਘੁੰਮ ਗਿਆ।
ਠੀਕ ਹੋਣ ਤੋਂ ਬਾਅਦ ਫਿਰ ਵਿਆਹ ਕੀਤਾ। ਵਿਆਹ ਤੋਂ ਉੱਥੇ ਉੱਥੇ ਹੋਏ ਨੇ ਕੰਮ ਹੀ ਨਹੀਂ ਕੀਤਾ।
ਤੇ ਕੰਮ ਹੀ ਨਹੀਂ ਕੀਤਾ ਜੀ ਕੋਈ। ਵਾਲੇ ਨੇ ਦੋ ਦਿਨ ਬਾਅਦ ਭੇਜਤੀ ਬਾਹਰ।
ਉਹ ਨਾ ਵਿਆਹ ਵਰਗੀ ਹੀ ਹੈ।
ਅਸੀਂ ਇਹੀ ਬੇਨਤੀ ਕਰਦੇ ਆ, ਗੁੱਡੀ ਨੂੰ ਇੱਥੇ ਰੱਖ ਲਓ ਤਾਂ ਵਧੀਆ।
ਨਹੀਂ ਮਾਂ, ਐ ਨਹੀਂ ਰੱਖਦੇ ਕੱਲੀ ਗੁੱਡੀ ਨੂੰ, ਤੁਹਾਨੂੰ ਨਾਲ ਰਹਿਣਾ ਪੈਣਾ ਇੱਕ ਜਾਣੇ ਨੂੰ।
ਇਹ ਤਾਂ ਔਖਾ ਬਹੁਤ ਆ।
ਆਪਾਂ ਇਹਨੂੰ ਦਾਖਲ ਕਰ ਲਾਂਗੇ 10-20 ਦਿਨ ਇੱਥੇ ਮਹੀਨਾ, ਇਹ ਥੋੜੀ ਸੈੱਟ ਹੋ ਜਾਊਗੀ। ਪਰ ਜੇ ਤੁਹਾਤੋਂ ਬਿਨਾਂ ਕੱਲੀ ਨੇ ਠੀਕ ਨਹੀਂ ਹੋਣਾ ਇਹਨੇ, ਇਹ ਤਾਂ ਹੋਰ ਜ਼ਿਆਦਾ ਅਪਸੈਟ ਹੋ ਜੂ। ਤੁਸੀਂ ਨਾਲ ਸਾਥ ਦਿਓ, ਠੀਕ ਹੋ ਜੂ ਰਾਣੀ। ਆਪਾਂ ਇਹਨੂੰ ਦਾਖਲ ਕਰ ਲੈਂਦੇ ਆ, ਇਹਨੂੰ ਆਪਾਂ ਦਵਾਈ ਦਵਾ ਦਿੰਦੇ ਆ, ਇਹ ਭੈਣ ਦਾ ਦੌਰਾ ਪੈਣੋਂ ਹਟ ਜਾਊਗਾ। ਜਿਵੇਂ ਤੁਸੀਂ ਇਹਨਾਂ ਦੇ ਨਾਲ ਰੁਕ ਜਾਓ ਜਾਂ ਬਾਪੂ ਰੁਕ ਜਾਵੇ, ਇੱਕ ਜਣਾ ਰੁਕ ਜਾਓ ਨਾਲ।
ਇਹ ਜੇ ਰੁਕਣਗੇ ਫਿਰ ਇਹ ਰੁਕਣਗੇ ਤਾਂ ਨੌਕਰੀ ਜਾਣਾ, ਕਿਉਂਕਿ ਰਾਸ਼ਨ ਵੀ ਹੁਣ ਪਰਸੋਂ ਪਵਾ ਕੇ
ਹਾਂ,
ਮੈਂ ਉਹ ਨਹੀਂ ਰਹਿ ਸਕਦੀ, ਮੇਰਾ ਸਰੀਰ
ਦਿੱਤਾ ਇਹਨਾਂ ਨੂੰ।
ਕੋਈ ਗੱਲ ਨਹੀਂ, ਅਸੀਂ ਰਾਸ਼ਨ ਦੀ ਵੀ ਮਦਦ ਕਰਿਆ ਕਰਾਂਗੇ ਮਹੀਨੇ ਦੀ, ਅਸੀਂ ਲੀੜੇ ਕੱਪੜੇ ਦੀ ਵੀ ਮਦਦ ਕਰਾਂਗੇ, ਕੋਈ ਬਿਸਤਰਾ ਮੰਜਾ ਚਾਹੀਦਾ ਉਹਦੀ ਵੀ ਮਦਦ, ਜੋ ਵੀ ਅਸੀਂ ਕਰ ਸਕਦੇ ਹਾਂ ਕਰਾਂਗੇ, ਜਿੰਨੀ ਕੁ ਵੀ ਹੋ ਸਕਦੀ ਹੈ।
ਨਹੀਂ, ਮੈਂ ਰਹਿ ਨਹੀਂ ਸਕਦੀ, ਮੇਰਾ ਸਰੀਰ ਨਹੀਂ ਕੰਮ।
ਮਾਂ, ਬਿਮਾਰੀ ਵੀ ਇਹ ਆ, ਬਿਮਾਰੀ ਇਹ ਨਹੀਂ ਜਿਹੜੀ ਰਾਣੀ ਨੂੰ ਆ, ਬਿਮਾਰੀ ਇਹ ਆ ਵੀ ਆਪਣਾ ਸਮਾਜ ਅੱਜ ਇਦਾਂ ਦਾ ਹੋਈ ਜਾਂਦਾ, ਆਪਾਂ ਚਾਹ ਕੇ ਵੀ ਮਦਦ ਨਹੀਂ ਕਰ ਪਾਉਂਦੇ। ਹੁਣ ਦੇਖੋ, ਕੋਈ ਖਰਚਾ ਨਹੀਂ ਹੋਣਾ ਤੁਹਾਡਾ, ਸਿਰਫ ਸਮਾਂ ਲੱਗਣਾ। ਹੁਣ ਸਮਾਂ ਵੀ ਨਹੀਂ ਆਪਾਂ ਦੇਵਾਂਗੇ, ਫਿਰ ਕਿਵੇਂ ਠੀਕ ਹੋ ਜੂ? ਹੁਣ ਉਹ ਕਿੰਨੀ ਮਿਹਨਤ ਕਰਕੇ ਤੁਹਾਨੂੰ ਲੈ ਕੇ ਆਏ ਆ, ਉਹਨਾਂ ਦੇ ਗੋਡੇ ਵੀ ਕੰਮ ਨਹੀਂ ਕਰਦੇ ਆਪਦੇ, ਤੇ ਹੁਣ ਤੁਸੀਂ ਕਹਿ ਰਹੇ ਹੋ ਵੀ ਅਸੀਂ ਰਹਿ ਨਹੀਂ ਸਕਦੇ। ਤੁਹਾਨੂੰ ਰੁਕਣਾ ਪੈਣਾ ਨਾਲ ਇੱਕ ਜਣੇ ਨੂੰ। ਇਹ ਵਿਚਾਰੀ ਕੋਈ ਕਟਰੂ ਬਜੂ ਥੋੜੇ ਵੀ ਛੱਡ ਕੇ ਚਲੇ ਜਾਓਗੇ ਤੁਸੀਂ?
ਮੈਂ ਗੱਡੀ ਨੂੰ ਛੱਡ
ਇਹ ਸਾਂਭਦੇ ਸਾਰੇ।
ਹੈਂ
ਇਹ ਕਹਿੰਦੀ ਮੈਂ ਰਹਿ ਪਊਂਗੀ।
ਭੈਣੇ, ਤਾਂ ਦੋਨੇ ਹੀ ਮਰੀਜ਼ ਆ ਬਾਪੂ, ਫਿਰ ਤੁਸੀਂ ਦੋਨਾਂ ਨੂੰ ਛੱਡ ਕੇ ਘਰੇ ਵਿਹਲੇ ਹੋ ਜਾਓਗੇ? ਹਾਂ,
ਵਿਹਲੇ ਦਾ ਕੀ ਹੋਣਾ ਜੀ, ਫਿਰ ਵੀ ਇਹ ਸਾਂਭਦੀ ਹੈ ਇਸੇ ਨੂੰ ਹੀ।
ਮੈਂ ਸਮਝ ਗਿਆ, ਗੱਲ ਠੀਕ ਹੋਣ ਦੀ ਆ, ਸੰਭਾਲ ਤਾਂ ਅਸੀਂ ਲੈਣਾ, ਸੰਭਾਲਣ ਦੀ ਨਹੀਂ ਲੋੜ ਇਹਨੂੰ।
ਮੈਨੂੰ ਤਾਂ ਨਾ ਤਾਂ
ਇਹਨੂੰ ਨਵਾਉਣਾ ਧਵਾਉਣਾ ਉਹ ਅਸੀਂ ਕਰਾ ਲਾਂਗੇ, ਸਾਡੀ ਟੀਮ ਹੈਗੀ ਆ। ਪਰ ਤੁਸੀਂ ਇੱਕ ਜਣੇ ਨਾਲ ਰਹਿਣਾ ਤਾਂ ਜੋ ਇਹ ਠੀਕ ਹੋ ਸਕੇ, ਇਹਨੂੰ ਸਪੋਰਟ ਮਿਲ ਸਕੇ, ਇਹਨੂੰ ਪਿਆਰ ਮਿਲ ਸਕੇ। ਹੁਣ ਉਧਰੋਂ ਇਹਨੂੰ ਦੌਰਾ ਪੈ ਗਿਆ ਨਾਲ ਹੀ ਇੱਥੇ, ਫਿਰ ਕੀ ਕਰਾਂਗੇ ਆਪਾਂ? ਪਹਿਲਾਂ ਤਾਂ ਤੁਸੀਂ ਚੈੱਕਅਪ ਕਰਾਓ, ਕੋਈ ਨਾ ਬਚਾ ਲਓ, ਕੋਈ ਨਾ ਟੈਨਸ਼ਨ ਨਾ ਲਵੋ, ਕਾਹਲੀ ਨਾ ਕਰੋ।
ਮੈਨੂੰ ਨਾ ਤਾਂ ਫੋਨ ਕਰਨਾ ਆਉਂਦਾ, ਨਾ ਮੈਨੂੰ ਰਸਤੇ ਦਾ ਪਤਾ ਵਾ, ਮੈਂ ਤਾਂ ਇੱਕ ਥਾਂ ਬਹਿ ਜਾਊਂਗਾ,
ਕੁਝ ਨਹੀਂ ਚਾਹੀਦਾ, ਅੰਦਰ ਹੀ ਬੈਠਣਾ ਹੀ ਆ ਬਸ।
ਬਹਿ ਬੰਨੇ ਫਿਰ।
ਕੋਈ ਨਾ, ਆਪਾਂ ਚੈੱਕਅਪ ਕਰਾਉਂਦੇ ਆ, ਪਹਿਲਾਂ ਡਾਕਟਰ ਨੂੰ ਚੈੱਕਅਪ ਕਰਾਓ ਇਹਨਾਂ ਦਾ, ਫਿਰ ਆਪਾਂ ਦੇਖਦੇ ਹਾਂ ਡਾਕਟਰ ਕੀ ਕਹਿੰਦੇ ਆ, ਹਨਾ।